ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ ਅਨੰਦਪੁਰ ਸਾਹਿਬ, ਤਿੰਨੇ ਸ਼ਹਿਰਾਂ ਲਈ ਜੋ ਵਿਦਿਅਕ ਸੰਸਥਾਵਾਂ ਚਾਹੀਦੀਆਂ, ਜੋ ਸੀਵਰੇਜ ਵਾਸਤੇ, ਕੋਈ ਸਰੋਵਰ ਵਾਸਤੇ, ਕੋਈ ਕਿਸੇ ਗੁਰਧਾਮਾਂ ਵਾਸਤੇ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਹੋਏ ਨੇ ਪਏ ਨੇ, ਮਤਲਬ ਐਂ ਲੱਗੇ ਵੀ ਹਾਂ ਕੋਈ ਕੋਈ ਵਿਦੇਸ਼ਾਂ ਤੋਂ ਕੋਈ ਆਵੇ, ਉਹ ਜਾ ਕੇ ਦੱਸੇ ਵੀ ਇੱਕ ਸਿੱਖ ਕੌਮ ਹੈ ਜਿਹੜੀ ਆਪਣੇ ਸ਼ਹਿਰਾਂ ਨੂੰ ਜਾਂ ਜਿੱਥੇ ਉਹਨਾਂ ਦੇ ਗੁਰੂਆਂ ਨੇ ਵਾਸਾ ਕੀਤਾ ਉਨੱਤੀ ਉਨੱਤੀ ਸਾਲ, ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਉਹ ਜਾ ਕੇ ਦੇਖ ਕੇ ਆਇਓ। ਬਾਕੀ ਭਾਰਤ ਚਲੋ ਠੀਕ ਹੈ, ਵੱਡਾ ਦੇਸ਼ ਹੈ, ਬਹੁਤ ਵੱਡੀ ਆਬਾਦੀ ਹੈ, ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਹੀ ਹੋਣਾ, ਪਰ ਆਹ ਤਿੰਨ ਸ਼ਹਿਰ ਦੇਖ ਕੇ ਉਹ ਕਹਿਣ ਵੱਡੇ ਵੱਡੇ ਦੁਨੀਆ ਦੇ ਰਾਈਟਰ, ਵੱਡੇ ਵੱਡੇ ਫਿਲਾਸਫਰ ਕਿ ਵੀ ਜਾ ਕੇ ਤਿੰਨ ਸ਼ਹਿਰਾਂ 'ਚ ਤਲਵੰਡੀ ਸਾਬੋ, ਅਨੰਦਪੁਰ ਸਾਹਿਬ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇਖ ਕੇ ਆਇਓ ਕਿ ਤੁਹਾਨੂੰ ਲੱਗੂਗਾ ਫਰਕ ਕਿ ਬਾਕੀ ਦੇਸ਼ ਨਾਲੋਂ ਕੁਝ ਫਰਕ ਹੈ, ਕਿਉਂਕਿ ਇਸ ਦੇਸ਼ ਨੂੰ ਬਚਾਉਣ ਵਾਸਤੇ ਤਾਂ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਸੀ।